ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਆਸਰੀ ਮਹੱਲਾ ਪੰਜਵਾ ਕਾਰਸ਼ੇਵਾ ਅਸ਼ਟਪਦੀ ਇਕ ਓੰਕਾਰ ਸਤਿਗੁਰ ਪ੍ਰਸਾਦਿ ਜੋ ਜੋ ਜੁਨੀ ਆਇਓ ਤੇਹ ਤੇਹ ਉਰਜਾਇਓ ਮਾਨਸ ਜਨਮ ਸੰਜੋਗ ਪਾਇਆ ਕਾਕੀ ਹੈ ਓਟ ਸਾਦ ਰਾਖੋ ਦੇ ਕਰ ਹਾਥ ਕਰ ਕਿਰਪਾ ਮਿਲੋ ਹਰ ਰਾਇਆ ਜੋ ਜੋ ਜੁਨੀ ਆਇਓ ਤੇਹ ਤੇਹ ਉਰ ਜਾਇਓ ਮਾਨਸ ਜਨਮ ਸ ਜੋਗੇ ਪਾਇਆ ਤਾਕੀ ਹੈ ਓਟ ਸਾਦ ਰਾਖੋ ਦੇ ਕਰ ਹਾਥ ਕਰ ਕਿਰਪਾ ਮਿਲੋ ਹਰ ਰਾਇਆ ਅਨੇਕ ਜਨਮ ਭਰਾ ਮ ਖੇਤ ਨਹੀਂ ਪਾਈ ਕਰਉ ਸੇਵਾ ਗੁਰਲਾ ਕਉ ਚਰਨ ਗੋਵਿੰਦ ਜੀ ਕਾ ਮਾਰਗ ਦਿਹੋ ਜੀ ਬਤਾਈ ਰਹਾ ਆਨੇਕ ਉਪਾਵ ਕਰਾਓ ਮਾਇਆ ਕਉ ਬਚਿਤ ਤਰਾਓ ਮੇਰੀ ਮੇਰੀ ਕਰਤ ਸਾਧ ਹੀ ਵਿਹਾਵੈ ਕੋਈ ਐ ਸੋਰੇ ਭੇਟੈ ਸੰਤ ਮੇਰੀ ਲਾ ਹੈ ਸਗਲ ਚਿੰਤ ਠਾਕੁਰ ਸਿਓ ਮੇਰਾ ਰੰਗ ਲਾਵੈ ਅੜੇ ਰੇ ਸਗਲ ਬੇਦ ਨਹਿ ਚੂਕੈ ਮਾਨ ਭੇਦ ਇਕ ਖੇਨ ਨਹੀਂ ਧੀਰ ਹੈ ਮੇਰੇ ਘਰ ਕੇ ਪੰਚਾ ਕੋਈ ਐ ਸੋਰੇ ਭਗਤ ਜੋ ਮਾਇਆ ਤੇ ਰਹਿਤ ਇਕ ਅੰਮ੍ਰਿਤ ਨਾਮ ਮੇਰੇ ਹਿਰਦੈ ਸਿੰਘ ਜੇਤੇ ਰੇ ਤੀਰਥ ਨਾਈ ਅਹੰ ਬੋਧ ਮੈਨ ਲਾਈ ਕਰ ਕੋ ਠਾਕੁਰ ਇਕ ਤੇਲ ਨਾ ਮੰਨੈ ਕਾਦ ਪਾਵਾਂ ਸਾਧ ਸੰਗ ਹਰ ਹਰ ਸਦਾ ਆਨੰਦ ਸੰਬੰਧ ਗਿਆਨ ਅੰਜਨ ਮੇਰਾ ਮਨ ਇਸ ਨਾਨੈ ਸਗਲ ਆਸ਼ਰਮ ਕੀਨੇ ਮਨੋਆ ਨਪਤੀਨੇ ਬਿਬੇ ਕਹੀਨ ਦੇਹੀ ਧੋਏ ਕੋਈ ਪਾਈਐ ਰੇ ਪੁਰਖ ਵਿਦਾਤਾ ਪਾਰ ਬ੍ਰਹਮ ਕੈ ਰੰਗ ਰਾਤਾ ਮੇਰੇ ਮਨ ਕੀ ਦੁਰਮਤ ਮਲ ਖੋਏ ਕਰਮ ਧਰਮ ਜੁਗਤਾ ਨਿਮਖ ਨਾਹੀਤ ਕਰਤਾ ਗਰਬ ਗਰਬ ਪੜੈ ਕਹੀ ਨਾ ਲਿਖੈ ਜੈਸ ਭੇਟੀਐ ਸਫਲ ਮੂਰਤ ਕਰ ਸਦਾ ਕੀਰਤ گور ਪ੍ਰਸਾਦੇ ਕੋ ਨੀਤਰੋ ਪਿਖੈ ਮਨ ਹਾਠ ਜੋ ਕਮਾਵੇ ਤਿਲ ਨਾਲੇ ਖੇ ਪਾਵੇ ਬਗਲੋ ਜਿਉ ਧਿਆਨ ਲਾਵੇ ਮਾਇਆ ਰੇ ਤਾਰੀ ਕੋਈ ਆਸੋਰੇ ਸੁਖ ਹਦਾਈ ਪ੍ਰਭ ਕੀ ਕਥਾ ਸੁਨਾਈ ਤੇਸ ਭੇਟੇ ਗਾਤ ਹੋਏ ਹਮਾਰੀ ਸੋ ਪ੍ਰਸੰਨ ਗੋਪਾਲ ਰਾਏ ਕਟਰੀ ਬੰਦ ਨਮਾਈ ਗੁਰ ਕਾ ਸ਼ਬਦ ਮੇਰਾ ਮਨ ਰਤਾ ਸਦਾ ਸਦਾ ਆਨੰਦ ਪੀਟਿਓ ਨਿਰਭੈ ਗੋਬਿੰਦ ਸੁਖ ਨਾਨਕ ਲਾਦੀ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੀ ਮਿਲੇ ਸਾਧ ਰਹਾ ਦੂਜਾ ਸਫਲ ਸਫਲ ਭਈ ਸਫਲ ਯਾਤਰਾ आवर जान रहे, मिले सादा रहा दूजा वाहे गुरु जी का खालसा वाहे गुरु जी की फतेह